ਦੇਖੋ ਖੇਤ ਬੰਗਾਲੀਆਂ ਦੇ। ਹੁਣ ਇਹ ਜੀਰੀ ਵੱਢ ਕੇ ਨਾ, ਵੀਡੀਓ ਮੈਂ ਤੁਹਾਨੂੰ ਹੋਰ ਵੀ ਪਾਉਂਗਾ, ਜੀਰੀ ਵੱਢ ਕੇ ਮੰਡੀਆਂ ਦੇ ਛੋਟੇ ਛੋਟੇ ਖੇਤ ਨੇ ਬਾਹਰ। ਜੀਰੀ ਵੱਢ ਕੇ ਮੰਡੀਆਂ ਸਿੱਟਣ ਲੱਗੇ ਨੇ। ਉਹ ਮੰਡੀ ਆ ਪਰਲੇ ਪਾਸੇ ਜੀ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਗੱਲ ਇਹ ਆ, ਮੈਂ ਹੁਣ ਬੈਠਾ ਗੱਲਾਂ ਕਰਦਾ ਸੀ ਬਾਈ ਕੋ, ਉਹ ਕਹਿੰਦਾ ਵੀ ਮੀਂਹ ਪੈ ਗਿਆ ਬਰਸਾਤ 'ਚ, ਜੀਰੀ ਬੀਜ ਲਈ ਦੀ ਆ ਹਨਾ ਧਾਨ, ਉਹ ਤੋਂ ਬਾਅਦ ਹੁਣ ਵੱਢ ਲੈਣੇ ਆ ਇਹਨਾਂ ਨੇ। ਆਹ ਇੱਥੋਂ ਵੱਢੇ ਹੋਏ ਆ, ਇਹ ਹੁਣ ਖਾਲੀ ਓ ਪਿਆ ਰਹਿਣਾ। ਦੁਬਾਰਾ ਜਾ ਕੇ ਅਗਲੀ ਬਰਸਾਤ ਤੇ ਜਾ ਕੇ ਇਹਨਾਂ ਨੇ ਫੇਰ ਧਾਨ ਬੀਜਣੇ ਆ। ਸਾਰਾ ਸਾਲ ਇਹਦੀ ਉਹ ਕਮਾਈ ਖਾਣੀ ਆ ਵਿਚਾਰਿਆਂ ਨੇ। ਤੇ ਕੁਛ ਵੀ ਨਹੀਂ ਬੀਜ ਸਕਦੇ, ਤੇ ਪਾਣੀ ਹੈ ਹੀ ਨਹੀਂ, ਸਿਸਟਮ ਹੀ ਨਹੀਂ ਜਮਾਂ ਹੀ, ਬੀਜਣ ਕੀ ਵਿਚਾਰੇ। ਪੰਜਾਬ ਆਪਣੇ ਕਹਿੰਦੇ ਆ, ਪੰਜਾਬ ਤਾਂ ਕਹਿੰਦੇ ਵੀ ਸੋਨੇ ਦੀ ਚਿੜੀ, ਹੁਣ ਵੀ ਸੋਨੇ ਦੀ ਚਿੜੀ ਹੋਆ ਪੰਜਾਬ ਤਾਂ ਬਾਈ। ਕੁਛ ਵੀ ਬੀਜ ਲਾ ਉੱਥੇ, ਕੁਛ ਵੀ ਬੀਜ ਲਾ ਹਨਾ, ਕੋਈ ਉੱਥੇ ਘਾਟਾ ਨਹੀਂ। ਮਹਾਰਾਜ ਦੀ ਕਿਰਪਾ ਨਾਲ ਸਾਰਾ ਕੁਛ ਹੁੰਦਾ ਆਪਣੇ, ਹਰ ਤਰ੍ਹਾਂ ਦੀ ਫਸਲ ਹੁੰਦੀ ਆ ਹਨਾ, ਹਰ ਤਰ੍ਹਾਂ ਦੇ ਫਰੂਟ। ਕਰਮਾਂ ਵਾਲੇ ਲੋਕ ਆ ਜਿਹੜੇ ਪੰਜਾਬ 'ਚ ਰਹਿੰਦੇ ਆ। ਉਰੇ ਤਾਂ ਸਿਸਟਮ ਇਹੋ ਜਿਹਾ ਏ, ਬਸ ਗੱਲੇ ਛੱਡ ਦੋ। ਹਾਂ, ਮੇਨ ਰੋਡ ਤੇ ਜਾਂਦੇ ਰਹਿੰਦੇ ਆ, ਹਾਈਵੇ ਤੇ, ਜਿਵੇਂ ਕਲਕੱਤੇ ਵਾਲਾ ਰੋਡ ਹੋ ਗਿਆ ਜਾਂ ਹੋਰ ਮੇਨ ਰੋਡ ਹਨਾ, ਉੱਥੇ ਖਾਣ ਪੀਣ ਨੂੰ ਵਧੀਆ ਮਿਲ ਜਾਂਦਾ, ਹੋਟਲ ਆ ਪੰਜਾਬੀ ਵੀ, ਹੋਰ ਵੀ। ਹੁਣ ਇੱਥੇ ਜਿਵੇਂ ਸਾਈਡ ਤੇ ਦਿਹਾਤੀ ਪਿੰਡਾਂ ਦੇ ਏਰੀਏ 'ਚ ਆ ਜਾਂਦੇ ਆ, ਉਰੇ ਦਾ ਮਤਲਬ ਹੀ ਨਹੀਂ। ਆਹ ਦੇਖ ਲੈ, ਨਾ ਤਾਂ ਤੁਹਾਨੂੰ ਭਾਸ਼ਾ ਸਮਝ ਆਵੇ ਵੀ ਕੀ ਕਹਿੰਦੇ ਆ ਕੀ ਨਹੀਂ, ਇੱਕਾ ਦੁੱਕਾ ਫੁੱਕਾ ਛੱਕਾ ਐਂ ਕਰੀ ਜਾਂਦੇ ਆ ਇਹ ਹਨਾ। ਪੈਸੇ ਦੇਣੇ ਨੇ, ਉਂਗਲੀਆਂ ਜਿਹੀਆਂ ਖੜੀਆਂ ਕਰ ਦੋ, ਕਿੰਨੀਆਂ ਉੱਕਣ ਦੱਸ ਦਿੰਦੇ ਆ। ਰੋਟੀ ਦਾ ਮਤਲਬ ਹੀ ਨਹੀਂ ਕੋਈ ਇਹਨਾਂ ਨੂੰ, ਇਹ ਮੱਛੀ ਚੌਲ ਨੂੰ ਗੇੜੇ ਦਿੰਦੇ ਆ ਬਾਹਲੇ। ਤੇ ਉਹਦੇ ਬਾਅਦ ਆਹੀ ਆ ਵੀ ਆਪਦਾ ਸਿਸਟਮ ਆਪਦਾ ਕੋਲ ਰੱਖੋ ਸਾਰਾ ਹਨਾ, ਆਪਦਾ ਬਣਾ ਲਓ, ਸਬਜ਼ੀਆਂ ਸੁਬਜ਼ੀਆਂ ਹਰੀਆਂ ਮਿਲ ਜਾਂਦੀਆਂ ਨੇ ਤੇ ਬਣਾ ਕੇ ਆਪਦਾ ਖਾ ਲਓ। ਆਹ ਮੰਡੀ ਆ ਉਰੇ, ਇਹ ਖਾਲੀ ਕਰਨਾ ਹੈ। ਆਹ ਦੇਖੋ। ਕ੍ਰਿਸ਼ੀ ਮੰਡੀ ਬਾਰਾ। ਆ ਜਾ ਜੀਪਾਂ 'ਚ ਉਹਦੇ, ਇਹ ਸਭ ਝੋਨਾ ਆਉਂਦਾ। ਸਰਕਾਰੀ ਮੰਡੀ ਆ, ਜੀਪਾਂ ਆ ਗਈਆਂ ਖਾਲੀ ਕਰਕੇ, ਕੰਡਾ ਪਰਚੀ ਹੋ ਗਈ ਇਹਨਾਂ ਦੀ। ਜਿਹੜਾ ਕੁਛ ਇਹ ਹੁਣ ਆਊਟ ਹੋਣਗੀਆਂ, ਇਹਨਾਂ ਦਾ ਗੇਟ ਪਾਸ ਜਾ ਬਣੂ, ਫੇਰ ਆਊਟ ਹੋਣਗੀਆਂ। ਸਰਕਾਰੀ ਮੰਡੀ ਆ ਇਹ। ਉਹ ਗੱਡੀ ਖੜੀ ਆ ਆਪਣੀ, ਖਾਲੀ ਹੁੰਦੀ ਆ। ਸਾਈਕਲ ਲੈ ਕੇ ਆਏ ਸੀ ਉਰੇ, ਜਿਹੜੇ ਸਾਈਕਲ ਸਰਕਾਰੀ ਵੰਡਦੇ ਨਹੀਂ ਹੈਗੇ, ਜਿਵੇਂ ਆਪਣੇ ਵੀ ਇੱਕ ਵਾਰੀ ਬਾਦਲ ਨੇ ਵੰਡੇ ਸੀਗੇ, ਇੱਥੇ ਉੱਕਣ ਹਰ ਸਾਲ ਇਹ ਵੰਡਦੀ ਆ ਮਮਤਾ, ਇਹਨਾਂ ਦੀ ਜਿਹੜੀ ਸੀਐਮ ਆ, ਉਹ ਬੱਚਿਆਂ ਲਈ, ਗਰੀਬਾਂ ਲਈ ਹਨਾ, ਹਰ ਕਿਸੇ ਲਈ, ਜੈਂਟਸ, ਲੇਡੀ ਸਾਈਕਲ, ਮਤਲਬ ਉਹ ਹਰੇਕ ਸਾਲ ਇਹ ਵੰਡਦੇ ਆ। ਤੇ ਉਹ ਫਿਰ ਸਾਰਾ ਸਾਈਕਲ ਲੁਧਿਆਣੇ ਤੋਂ ਆਉਂਦਾ। ਉਹ ਖਾਲੀ ਹੁੰਦੀ ਆ ਗੱਡੀ ਆਪਣੀ, ਆ ਦੇਖ। ਹੈਂ? ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲਣਾ ਇਹਦਾ, ਹਨਾ। ਆਹ ਸਾਈਕਲ ਤਿਆਰ ਹੋਏ ਖੜੇ ਆ।
ਗਰੀਬੀ ਬਹੁਤ ਆ, ਲੋਕ ਚਾਹੇ ਜਿਹੇ ਜਿਹੇ ਮਰਜ਼ੀ ਆ ਸਾਈਕਲ ਹਨਾ, ਤੇ ਇਹਨਾਂ ਦੇ ਬੱਚਿਆਂ ਨੂੰ ਸਾਈਕਲ ਮਿਲ ਜਾਂਦੇ ਆ। ਪਰ ਊਂ ਵੀ ਸੜਕਾਂ ਸੁੜਕਾਂ ਹੋਰ ਆਏ ਨਹੀਂ ਬੰਗਾਲ 'ਚ ਵੀ ਕੋਈ ਚੀਜ਼ ਦੀ ਘਾਟ ਆ, ਵਧੀਆ ਕੰਮ ਕਰੇ ਹੋਏ ਆ ਤੇ ਸਾਰੇ ਮਮਤਾ ਦੇ। ਆ ਵੀ ਸਾਈਕਲ ਖੜੇ ਆ, ਉਧਰ ਵੀ ਸਾਈਕਲ ਹੀ ਸਾਈਕਲ ਖੜੇ ਆ, ਤੁਹਾਨੂੰ ਦਿਖਾਉਣਾ ਲੈ। ਉਹ ਸਾਈਕਲ ਹੀ ਸਾਈਕਲ ਆ ਸਭ। ਹੁਣ ਆਹ ਸੀਜ਼ਨ 'ਚ ਮੈਂ ਪੁੱਛਿਆ ਸੀ ਆਪਾਂ, ਜਿਹੜਾ ਟੈਂਡਰ ਹੋਇਆ 53 ਲੱਖ ਸਾਈਕਲ ਹੁਣ ਆਉਣਾ, ਤੁਸੀਂ ਦੇਖ ਲਓ, ਸਾਰਾ ਲੁਧਿਆਣੇ ਤੋਂ ਆਉਣਾ। ਉਸ ਤੋਂ ਬਾਅਦ ਇੱਥੇ ਸਾਈਕਲ ਦਾ ਸਮਾਨ ਪਾਰਟਸ ਆ ਗਿਆ ਸਾਰਾ, ਬੈਠ ਕੇ ਇਹਨਾਂ ਨੇ ਫਿੱਟ ਕਰ ਲੈਣਾ ਕੱਲੇ ਕੱਲੇ ਚੀਜ਼। ਕੱਲੀ ਕੱਲੀ ਚੀਜ਼ ਫਿੱਟ ਕਰ ਲੈਣੀ ਆ, ਕੱਲਾ ਇੱਕੋ ਬੰਦਾ ਫਿੱਟ ਕਰਨੇ ਵਾਲਾ ਮਿਸਤਰੀ ਆ। ਔਰ ਇਹ ਨੇਰੀ ਲਿਆਂਦੀ ਪਈ ਆ ਇਹਨੇ ਕੱਲੇ ਨੇ ਬੰਦੇ ਨੇ ਬੈਠੇ ਨੇ। ਆਹ ਆਹ ਕੱਲਾ ਹੀ ਆ ਬਾਈ ਫਿੱਟ ਕਰਨ ਲੱਗਿਆ ਹੋਇਆ। ਚੰਗਾ ਜੀ, ਸਤਿ ਸ੍ਰੀ ਅਕਾਲ। ਓਕੇ ਬਾਈ, ਫੇਰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਕੋਈ ਚੀਜ਼ ਹੋਰ ਵਧੀਆ।